ਲਓ ਜੀ, 10:30 ਹੋ ਗਏ ਨੇ ਤੇ ਆਪਾਂ ਲੱਗੇ ਆ ਜੀ ਹੁਣ ਆਪਣਾ ਵਲੌਗ ਸ਼ੁਰੂ ਕਰਨ, ਹਮੇਸ਼ਾ ਦੀ ਤਰ੍ਹਾਂ ਖਾਣੇ ਤੋਂ। ਹਾਂਜੀ, ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ HP Nandra vlogs. ਚਲੋ ਜੀ, ਕਰਦੇ ਹਾਂ ਨਾਸ਼ਤਾ।
ਤੂੰ ਵਾਸੀਆਂ ਮਰੀ ਜਾਂਦੀ ਸਵੇਰੇ ਸਵੇਰੇ, ਹੈ? ਰੋਟੀ ਨਹੀਂ ਖਾਣੀ? ਹਾਂ ਜੀ, ਚਲੋ। ਹਾਂਜੀ ਮਾਤਾ ਜੀ, ਕਿੱਦਾਂ? ਹਾਂ ਬਈ। ਕਰੋ, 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 ਵੀਡੀਓ ਐਡਿਟ ਕਰਨੀ ਆ। ਰੋਟੀ ਖਾ ਲਓ ਪਹਿਲਾਂ, ਬਾਅਦ ਚੋਂ ਕਰਿਓ ਜੋ ਕਰਨਾ ਹੈ। ਲਓ ਜੀ, ਰੋਟੀ ਦਾਲ ਨਾਲ ਤੇ ਕਰੇਲਿਆਂ ਨਾਲ। ਚਲੋ, ਜੋ ਮਰਜ਼ੀ ਦੇ ਦਿਓ, ਚਾਹੇ ਕਰੇਲਾ ਦੇ ਦਿਓ, ਚਾਹੇ ਦਾਲ ਦੇ ਦਿਓ। ਇਹਨੇ ਤਾਂ ਕਰੇਲਾ ਹੀ ਲੈਣਾ ਹੋਣਾ। ਹਾਂ, ਇਹਨੇ ਤਾਂ ਕਰੇਲਾ ਹੀ ਲੈਣਾ ਹੋਣਾ। ਚਲੋ ਠੀਕ ਹੈ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ। ਫਿਰ ਤੁਹਾਨੂੰ ਦੱਸਦੇ ਆ ਅੱਜ ਦੇ ਕੀ ਪ੍ਰੋਗਰਾਮ ਹੈਗੇ ਆ, ਕਿੱਥੇ। ਅੱਜ ਮਾੜਾ ਜਿਹਾ ਜਲੰਧਰ ਕੰਮ ਜਾਣਾ ਇੱਕ, ਤੇ ਉਹਦੇ ਕਰਕੇ ਫਿਰ ਵਲੌਗ ਆਪਣਾ ਥੋੜਾ ਜਿਹਾ ਛੋਟਾ ਹੋ ਜਾਣਾ। ਦਾਲ ਦੇ ਦਿਓ, ਕਰੇਲਾ ਦੇ ਦਿਓ, ਦਾਲ ਦੇ, ਜੋ ਮਰਜ਼ੀ ਦੇ ਦਿਓ, ਜਿਹੜੀ ਚੀਜ਼ ਹੈਗੀ ਦੇ ਦਿਓ। ਤੇ ਮੈਂ ਕਿਹਾ ਆਪਾਂ ਜਲੰਧਰ ਜਾਣਾ ਨਾ ਅੱਜ, ਥੋੜਾ ਜਿਹਾ ਕੰਮ ਇੱਕ, ਹਨਾ? ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਬਾਅਦ ਵਿੱਚ ਆ ਕੇ ਤੁਹਾਨੂੰ ਜਲੰਧਰੋਂ। ਆ ਲੋ ਜੀ, ਐਦਾਂ ਮਿਲਦੇ ਪਏ ਜਿੱਦਾਂ ਪਤਾ ਨਹੀਂ ਸਦੀਆਂ ਦੇ ਵਿਛੜੇ ਆ। ਸਵੇਰੇ ਹੀ ਗਏ ਅਸੀਂ। ਆ ਮੇਰੀ ਚੱਪਲ ਦੀ ਹੈਂ, ਚੱਪਲ ਦੀ ਮੇਰੀ। ਉਦਾਸ ਹੋ ਗਏ, ਚਲੋ ਕੋਈ ਗੱਲ ਨਹੀਂ। ਤੇ ਆ ਗਏ ਜੀ ਅਸੀਂ ਘਰੇ, 1:45 ਦਾ ਟਾਈਮ ਆ। ਅੱਜ ਘਰੇ ਵਲੌਗ ਵੀ ਨਹੀਂ ਬਣਿਆ ਹੋਣਾ ਕਿਉਂਕਿ ਫੋਨ ਪਲਕ ਵੀ ਆਪਣਾ ਨਾਲ ਲੈ ਗਈ ਸੀਗੀ। ਤੇ ਚਲੋ, ਵੀਡੀਓ ਬਣਾਉਣ ਗਿਆ।
ਆਈ ਨਹੀਂ ਸਫਾਈ ਕਰਨ।
ਕਿਉਂ? ਆਂਟੀ ਕੰਮ ਵਾਲੀ ਆਈ ਨਹੀਂ ਜੀ?
ਆਈ ਨਹੀਂ ਅਜੇ। ਮੈਨੂੰ ਫੋਨ ਕੀਤਾ ਸੀ, ਕਹਿੰਦੇ ਮੈਂ ਲੇਟ ਆਉਣਾ ਆ, ਹੁਣ ਤਾਂ 1 ਵਜ ਚੱਲਾ।
ਲੇਟ 1, 1:45, 2 ਵਜ ਚੱਲੇ ਆ।
ਮੈਂ ਮਰ ਜਾਵਾਂ। ਕਿੱਥੇ ਕਰਕੇ ਪੁੱਛੀਏ ਉਹਨੂੰ।
ਆਹੋ, ਚਲੋ ਕੋਈ ਨਹੀਂ, ਮਨਪ੍ਰੀਤ ਫੋਨ ਕਰਦੀ ਉਹਨੂੰ। ਲਓ ਜੀ, ਇੱਧਰ ਪਾਣੀ ਲਿਆ, ਪਲੇਟਾਂ ਪਲੂਟਾਂ ਇਹਨਾਂ ਨੂੰ ਦੇ ਖਾਣ ਲਈ। ਹਾਂ, ਕੋਈ ਨਹੀਂ, ਲੈ ਕੇ ਚੱਲ ਪੁੱਤ, ਅੰਦਰ ਲੈ ਕੇ ਚੱਲ। ਆਇਆ ਬਸ, ਆਇਆ ਮੈਂ।
ਹਰਮਨ ਕਿੱਥੇ ਆ?
ਹਰਮਨ ਵੀਡੀਓ ਬਣਾਉਣ ਗਿਆ ਕਹਿੰਦੇ। ਸਾਰਿਆਂ ਵਾਸਤੇ ਲੈ ਕੇ ਆਏ ਆ।
ਦੀਦੀ, ਵੀਰੋ, ਇਮਲੀ ਵਾਲੀ ਸੌਸ ਲੈ ਕੇ ਆਈ।
ਥੋੜਾ ਜਿਹਾ ਤੇਰੇ ਮਾਸੜ ਨੇ ਖਾਧਾ, ਥੋੜਾ ਜਿਹਾ ਜਦੋਂ ਮੈਂ ਖਾਧਾ, ਮੇਰਾ ਦਾੜ੍ਹ ਥੱਲੇ ਆ।
ਇਹਦੀ ਫੇਰ ਦਾੜ੍ਹ ਥੱਲੇ ਆ ਗਿਆ। ਹੁਣ ਇਹਦੇ ਨਾਲ ਦਾੜ੍ਹ ਦਾ ਕੰਮ ਕਰਵਾਉਣਾ ਹੀ ਪੈਣਾ ਮਾਤਾ ਇਹਦਾ ਹਰ ਹਾਲ 'ਚ। ਹੈਂ? ਕਰਵਾਉਣਾ ਹੀ ਪੈਣਾ ਦਾੜ੍ਹ ਦਾ। ਸਵੇਰੇ ਰੋਟੀ ਖਾਧੀ, ਦਾੜ੍ਹ ਥੱਲੇ ਆ ਗਈ, ਬਹੁਤ ਦੁਖਿਆ। ਤੇ ਗੋਲੀ ਗਾਲੀ ਖਾ ਕੇ ਗਈ ਇੱਥੋਂ। ਉੱਥੇ ਇੱਕ ਲਿਆ ਸੀ ਇਹਨੇ, ਮੈਂ ਕਿਹਾ ਮੈਂ ਤਾਂ ਖਾਣਾ ਨਹੀਂਗਾ। ਫੇਰ ਵਿੱਚੋਂ ਇੱਕ ਬੁਰਕੀ ਮੈਨੂੰ ਦਿੱਤੀ ਇਹਨੇ। ਇਹਦੇ ਫੇਰ ਦਾੜ੍ਹ ਥੱਲੇ ਆ ਗਿਆ, ਕੰਮ ਫੇਰ ਖਰਾਬ ਹੋ ਗਿਆ।
ਕਿੱਥੇ ਖਾਣੀ ਪੈਣੀ ਦਾਲ ਵਿੱਚ ਚੂਰ ਕੇ ਰੋਟੀ।
ਹਾਂ।
ਆਂਟੀ ਤੁਸੀਂ ਦਿੱਤੀ, ਅੱਜ ਤਾਂ 2 ਵੱਜ ਗਏ ਆ।
ਦਰਦ ਬਹੁਤ ਹੋਈ ਫਿਰ। ਲਓ ਜੀ, ਆ ਦੇਖੋ ਜੀ ਕੀ ਲੈ ਕੇ ਆਏ ਇਹਨਾਂ ਲਈ।
ਉਹਨਾਂ ਦਾ ਵੀ ਕਰ ਦਿੱਤਾ ਆ ਕੰਮ।
ਅਸੀਂ ਉਡੀਕ ਉਡੀਕ ਪਾਗਲ ਹੋ
ਗਿਫਟੀ ਕੇ ਘਰੇ ਆਏ ਆ।
ਰੱਖ ਤੇ ਇਹਦੇ ਵਿੱਚ ਪਲੇਟਾਂ 'ਚ। ਲਓ ਜੀ, ਅਸੀਂ ਲੈ ਕੇ ਆਏ ਜੀ ਇਹਨਾਂ ਲਈ।
ਦੱਸ ਦੇ ਸਾਨੂੰ।
ਵੱਜ ਗਏ, ਮੈਂ ਤਾਂ ਜਲੰਧਰ ਗਈ ਸੀ।
ਆਹ ਦੇਖੋ ਜੀ।
ਅਸੀਂ ਆਪੇ ਕਰ ਲੈਣੀ ਸੀ ਸਫਾਈ ਇੰਨੇ ਚਿਰ ਨੂੰ।
ਛੋਲੇ ਪਾ ਕੇ ਬੰਦ ਦੇ ਵਿੱਚ। ਆ ਲਓ ਮਾਤਾ, ਦਿਓ ਜੀ, ਸਾਰੇ ਜਣੇ ਖਾਓ।
2 ਵੱਜ ਗਏ।
ਤੇ ਹਰਮਨ ਦਾ ਰੱਖ ਦਿਓ, ਕੋਈ ਗੱਲ ਨੀ, ਹਰਮਨ ਫੇਰ ਖਾ ਲੂ ਆ ਗਿਆ ਆਪਣਾ।
ਖਾਣਾ ਹੋਇਆ ਖਾ ਲਿਓ, ਉਹਦਾ ਕੋਈ ਭਰੋਸਾ
ਨਹੀਂ, ਮੈਂ ਨਹੀਂ ਖਾਣਾ, ਮੈਂ ਨਹੀਂ ਖਾਣਾ। ਹਾਂ, ਆ ਨਿਆਣਿਆਂ ਨੇ ਖਾਣਾ ਹੈ, ਖਾ ਲੈਣ।
ਤੁਸੀਂ ਖਾਣਾ ਹੋਇਆ ਚੁੱਪ ਕਰਕੇ ਖਾ ਲਿਓ।
ਹੁਣ ਉਹਦਾ ਕੀ ਪਤਾ ਗਏ ਦਾ ਕਦੋਂ ਆਉਣਾ, ਉਨੀ ਦੇਰ ਨੂੰ ਹੋਰ ਤਰ੍ਹਾਂ ਦਾ ਹੋ ਜਾਣਾ ਇਹ।
ਖਾਣਾ ਹੋਊਗਾ ਬਥੇਰਾ ਕੁਝ ਖਾ ਲੈਂਦੇ ਆ ਬਾਹਰ।
ਉਦੋਂ ਤੱਕ ਨਾਲੇ ਹੋਰ ਤਰ੍ਹਾਂ ਦਾ ਹੋ ਜਾਣਾ ਆ। ਖਾਓ ਤੁਸੀਂ ਖਾਓ।
ਮੈਂ ਨਹੀਂ ਖਾਣਾ, ਮੇਰੇ ਮੰਮੀ ਅਸੀਂ ਲਿਆ ਸੀ ਥੋੜਾ ਥੋੜਾ ਖਾਧਾ ਦੋਨਾਂ ਜਣਿਆਂ ਨੇ।
ਲੈ ਲਾ ਲੈਣਾ ਤੇ ਅੱਧਾ ਕੁ।
ਨਹੀਂ ਨਹੀਂ, ਖਾਓ।
ਉਹ ਹੈਗਾ ਹਰਮਨ ਵਾਲਾ ਪਿਆ ਆ। ਹਰਮਨ ਹੁਣ, ਹਰਮਨ ਗਿਆ ਆ ਵੀਡੀਓ ਬਣਾਉਣ, ਕੀ ਪਤਾ ਕਦੋਂ ਆਉਂਦਾ, ਇਹਨੇ ਮੁੜ ਕੇ ਹੋਰ ਤਰ੍ਹਾਂ ਦਾ ਹੋ ਜਾਣਾ ਇਹ। ਚਲੋ ਠੀਕ ਆ ਜੀ, ਖਾਓ ਪੀਓ, ਖਾਓ ਪੀਓ, ਐਸ਼ ਕਰੋ ਮਿੱਤਰੋ, ਹਨਾ। ਨਹੀਂ, ਮੈਂ ਨਹੀਂ ਖਾਣਾ ਮਾਤਾ, ਮੈਂ ਤਾਂ ਉੱਥੇ ਵੀ ਨਹੀਂ ਲਿਆ ਹੈਗਾ। ਲਓ ਜੀ, 2 ਵੱਜ ਗਏ ਆ। ਇੱਧਰ ਲੱਗੇ ਸੀ ਪੀਣ ਚਾਹ।
ਪਰ ਮੈਨੂੰ ਪਤਾ ਥੋੜੀ ਤੁਸੀਂ ਕਹੋ ਵੀ ਫੋਨ ਕੀਤਾ ਸੀਗਾ, ਹੁਣ ਤੁਸੀਂ ਤਾਂ 2 ਵਜੇ ਆਏ ਆ।
ਤੁਸੀਂ ਆਂਟੀ ਚੰਗੇ ਬੰਦੇ ਜੇ, ਅਸੀਂ ਜਲੰਧਰ ਚੱਲ ਗਏ ਤੇ ਤੁਸੀਂ ਦੱਸੋ ਹੈਂ, ਤੁਹਾਨੂੰ ਅਸੀਂ ਇਹ ਦੱਸ ਦਿੱਤਾ ਵੀ ਅਸੀਂ ਜਲੰਧਰ ਆ ਤੇ ਤੁਸੀਂ ਹੁਣ।
ਪਤਾ ਕੀ ਗੱਲ, ਇਹ ਫੋਨ ਇਹਨਾਂ ਕੋਲ ਸੀਗਾ, ਸਾਡੇ ਕੋਲ ਥੋੜੀ ਸੀਗਾ।
ਆਹੋ।
ਅਸੀਂ ਤੇ 1:30 ਵਜੇ ਫੋਨ ਕੀਤਾ ਇਹਨਾਂ ਨੂੰ, ਪੁੱਛਿਆ ਵੀ ਉਹਨੇ ਆਉਣਾ ਕਿ ਨਹੀਂ ਆਉਣਾ, ਫਿਰ ਅਸੀਂ ਕੰਮ ਹੀ ਕਰ ਲਈਏ।
ਪਹਿਲਾਂ ਇਹਨਾਂ ਨੇ ਮੈਨੂੰ ਫੋਨ ਕੀਤਾ, ਮੈਨੂੰ ਭੁੱਲ ਗਿਆ ਚੇਤਾ ਵੀ ਮੈਂ ਮੰਮੀ ਹੁਣਾਂ ਨੂੰ ਕਹਾਂ ਵੀ ਮੰਮੀ ਬਈ ਉਹ ਆਣਾ ਨਹੀਂ ਹੈਗਾ ਆਂਟੀ।
ਮੈਂ ਸੋਚਿਆ ਸੀ ਵੀ ਇੱਧਰ ਪਹਿਲਾਂ ਕਰਕੇ ਨਾ ਤੇ ਬਾਅਦ ਚ ਉੱਧਰ ਜਾਊਂਗੀ। ਉਹਨੇ ਮੈਨੂੰ ਫੋਨ ਕੀਤਾ, ਅਸੀਂ ਨਿਕਲਣਾ ਹੁਣ, ਉਹ ਗੱਡੀ 'ਚ ਸਮਾਨ ਰਖਾਇਆ ਉਹਨਾਂ ਨੇ।
ਚਲੋ।
ਅਸੀਂ ਤੇ ਆਪਣੇ
ਲਓ ਜੀ, ਅਸੀਂ ਹੁਣ ਲੱਗੇ ਪੀਣ ਚਾਹ। ਚਾਹ ਪੀ ਕੇ ਜਾਂਦੇ ਆ ਫਿਰ ਦੁਕਾਨੇ ਤੇ ਫਿਰ ਹੁਣੇ ਦੇ ਦੇਣਾ, ਕੋਈ ਨਹੀਂ।
ਪੈਸੇ ਦੇ ਲਓ ਆਂਟੀ।
ਚਲੋ।
ਉਧਰੋਂ ਕੱਢ ਲਓ ਪਹਿਲਾਂ, ਕੁੜੀਆਂ ਕਰ ਲੈਣ ਦੋ ਕੁੜੀ ਦਾ।
ਚਲੋ ਠੀਕ ਹੈ ਜੀ, ਮਿਲਦੇ ਚਾਹ ਪੀ ਕੇ, ਹੁਣ ਚੱਲੇ ਦੁਕਾਨੇ ਫਿਰ।
ਇੱਥੇ ਪਤਾ ਨਹੀਂ ਲੱਗਦਾ ਹੈਗਾ ਟਾਈਮ ਦਾ। ਦੇਖੋ ਜੀ, 3:15 ਹੋ ਗਏ ਆ, ਠੀਕ ਆ। ਇੱਧਰ ਬੀਬੀਆਂ ਭੈਣਾਂ ਬੈਠੀਆਂ ਆ। ਹਾਂਜੀ ਭੈਣ ਜੀ, ਕਰੋ ਕਰੋ ਜੋ ਕਰਨਾ। ਠੀਕ ਆ। ਹਾਂਜੀ ਮੰਮੀ, ਕਿੱਦਾਂ ਜੀ, ਕੀ ਹਾਲ ਆ? ਹਨਾ, ਬਣਾਈਏ ਰੋਟੀ ਹਨਾ ਫਿਰ। ਅੱਜ ਮੰਮੀ ਨੇ ਗੋਭੀ ਦੀ ਸਬਜ਼ੀ ਬਣਾਈ ਆ। ਲੋ ਜੀ, ਅੱਜ ਅਸੀਂ ਗਏ ਹੋਏ ਸੀਗੇ ਜਲੰਧਰ ਤੇ ਅੱਜ ਮੰਮੀ ਨੇ ਬਣਾਈ ਗੋਭੀ ਦੀ ਸਬਜ਼ੀ, ਠੀਕ ਆ। ਹਰਮਨ ਆਪਣੇ ਮਿੱਤਰਾਂ ਦੋਸਤਾਂ ਨਾਲ ਗਿਆ ਹੋਇਆ। ਇਹ ਕਹਿੰਦੇ ਕਿ ਹਲੇ ਭੁੱਖ ਨਹੀਂ ਹੈਗੀ, 3:30, 4:30 ਵਜੇ ਖਾਊਂਗਾ ਕਹਿੰਦੇ, ਆ ਕੇ ਰੋਟੀ ਮੇਰੀ ਬਣਾ ਦਈਓ, ਠੀਕ ਆ। ਆਪਾਂ ਖਾ ਲੈਂਦੇ ਆ ਫਿਰ ਰੋਟੀ, ਕੰਮ ਨਿਬੇੜੀਏ। ਮੈਂ ਮਾੜੀ ਜਿਹੀ ਮਸ਼ੀਨ ਡਾਹਣੀ ਆ, ਸੂਟ ਸਿਲਵਾਂ, ਪਰਸੋਂ ਦਾ ਚਾਹੀਦਾ ਹੈ।
ਲੈ ਲਾਵਾਂ ਮੈਂ।
ਠੀਕ ਆ, ਚਲੋ ਫਿਰ ਬਣਾਈਏ ਰੋਟੀ।
ਲਓ ਜੀ, ਇੱਧਰ ਗੋਭੀ ਦੀ ਸਬਜ਼ੀ ਨਾਲ ਦਹੀਂ ਭੱਲੇ। ਇੱਧਰ ਇਹਨਾਂ ਨੇ ਇੱਦੇ ਖਾਣੀ, ਪੱਲੂ ਨੇ ਵੀ ਇੱਦੇ ਖਾਣੀ ਆ। ਚਲੋ ਜੀ, ਰੋਟੀ ਖਾ ਲਈਏ। ਤੇ ਹਾਂਜੀ ਮੰਮੀ, ਕਿੱਦਾਂ ਦੀ ਲੱਗੀ? ਮੰਮੀ ਨੇ ਅੱਜ ਗੋਭੀ ਬਣਾਈ ਆ।
ਮੈਨੂੰ ਤਾਂ ਪਤਾ ਸਵਾਦ ਲੱਗਣੀ, ਤੁਸੀਂ ਦੱਸੋ।
ਚਲੋ ਜੀ, ਖਾ ਕੇ ਦੱਸਦੇ ਆ ਕਿੱਦਾਂ ਦੀ ਵੀ ਬਣੀ ਆ।
ਨਾਲ ਦੇ ਹੈ।
ਚਲੋ ਜੀ, ਮਿਲਦੇ ਹੈ। ਨਾਲ ਦੇਖਦੇ ਪਏ ਆ ਅਸੀਂ ਟੀਵੀ। ਇਹਦੇ ਪਾਪਾ ਵੀ ਆਣ ਲੱਗੇ ਆ, ਆਂਦੇ ਪਏ ਬਸ। ਲਓ ਜੀ, ਇਹ ਵੀ ਆ ਗਏ ਹੁਣ। ਚਲੋ ਜੀ, ਤੁਸੀਂ ਖਾ ਕੇ ਆਏ ਅੱਜ ਪਰੌਂਠੀਆਂ ਦੇ ਨਾਲ।
ਆਹ ਤਾਂ ਜੀ ਪਰੌਂਠੀਆਂ ਅੱਜ। ਲੈ, ਗੋਭੀ ਗੋਭੀ ਮੇਰੀ ਆ ਚੱਕ
ਮੰਮੀ, ਬਹੁਤ ਸਵਾਦ ਆ। ਹਾਂਜੀ।
ਗੋਭੀ ਗੋਭੀ ਮੇਰੀ ਵਿੱਚੋਂ ਚੱਕੀ ਜਾਂਦੀ।
ਕੋਈ ਗੱਲ ਨਹੀਂ, ਆਪਾਂ ਹੋਰ ਲਿਆਵਾਂਗੇ, ਹੋਰ ਲਿਆ ਦਿੰਨੇ ਆ। ਸ਼ੁਕਰ ਕਿਤੇ ਅੱਜ ਇਹ ਖਾਣ ਲੱਗੀ ਆ।
ਮੈਂ ਵੀ ਉਹੀ ਕਹਿੰਦਾ, ਸ਼ੁਕਰ ਆ ਕਿਤੇ ਸਾਡੇ ਨਾਲ ਬਹਿ ਕੇ ਖਾਣ ਲੱਗੀ ਆ।
ਆਹੋ, ਨਹੀਂ ਤਾਂ ਇਹ ਤਾਂ ਕਦੀ ਖਾਂਦੀ ਹੀ ਨਹੀਂ ਹੈਗੀ।
ਓਹੋ, ਮਜ਼ਾ ਆ ਗਿਆ ਯਾਰ। ਤੇ ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ।
ਮਿਸ ਕਾਲ ਆਈ ਹੈ ਤੁਹਾਡੇ ਨੰਬਰ ਤੋਂ।
ਹੈ? ਓਹੋ, ਮੈਂ ਤੁਹਾਨੂੰ ਦੱਸਦਾ ਬਾਅਦ ਚੋਂ, ਮੈਂ ਕੀਤਾ ਸੀ ਫੋਨ ਤੈਨੂੰ। ਹਾਂਜੀ, ਦੱਸਦਾ ਤੈਨੂੰ ਬਾਅਦ ਚੋਂ, 1 ਮਿੰਟ ਸਬਰ ਕਰ ਜਰਾ ਕੁ। ਤੇ ਕੀ ਖਾਣਾ ਹੁਣ? ਗੁਲਾਬ ਜਾਮਣਾ ਗਰਮ ਕਰਕੇ ਲਿਆਵਾਂਗੇ ਇਦਾਂ ਹੀ? ਚਲੋ ਠੀਕ ਹੈ ਜੀ। ਮੋਟੂ, ਤੂੰ ਖਾਣੀ ਆ? ਨਹੀਂ ਖਾਣੀ? ਹਾਂਜੀ, ਦੋ ਦੋ, ਦੋ ਤੇਰੀਆਂ, ਦੋ ਤੁਹਾਡੀਆਂ, ਦੋ ਮੇਰੀਆਂ।
ਮੇਰੀ ਇੱਕ।
ਤੁਹਾਡੀ ਇੱਕ। ਇਹ ਨਿਆਣੇ ਕਿੱਧਰ ਆ?
ਉਹ ਕਹਿੰਦੇ ਤਾਂ ਖਾਣੀ ਨਹੀਂ।
ਹਰਮਨ ਵੀ ਹੈ ਨਹੀਂਗਾ, ਉਹ ਵੀ ਕੋਠੇ ਗਿਆ, ਰਹਿਣ ਦਿਓ ਇਹਨਾਂ ਨੂੰ।
ਟਾਈਮਿੰਗ ਚੇਂਜ ਹੋ ਗਈ ਸਕੂਲ ਦੀ।
ਹਾਂ।
8:30 ਤੋਂ 2:35 ਤੇ।
ਚਲੋ ਠੀਕ ਹੈ ਜੀ।
ਲੱਗੇ ਹੋਣਾ ਟਾਈਮ।
8:30 ਵਜੇ ਹੈ ਨਾ ਸਕੂਲ ਲੱਗਣਾ ਆ।
ਚਲੋ ਚਲੋ, ਇਹ ਵੀ ਵਧੀਆ ਹੋ ਗਿਆ।
8 ਵਜੇ ਲੱਗਦਾ, ਅੱਧਾ ਘੰਟਾ ਲੇਟ।
ਸਾਡੇ
ਹਰਮਨ ਦਾ ਵੀ ਰਹਿਣ ਦਿੰਦੇ ਆ, ਮੈਂ ਕਰਕੇ ਲਿਆਂਦਾ ਗਰਮ। ਲਓ ਜੀ, ਹੁਣ ਲੱਗੇ ਆ ਜੀ ਆਪਾਂ ਗੁਲਾਬ ਜਾਮਣਾ ਗਰਮ ਕਰਨ। ਇਹਦੇ 'ਚ ਪਾ ਲਿਆ ਆਪਾਂ ਥੋੜਾ ਜਿਹਾ ਪਾਣੀ। ਪਾਣੀ ਪਾਉਣ ਦੇ ਨਾਲ ਕੀ ਹੁੰਦਾ, ਥੋੜਾ ਫਿਰ ਨਾ ਮਿੱਠਾ ਘਟ ਜਾਂਦਾ ਇਹਦੇ ਵਿੱਚ, ਗੁਲਾਬ ਜਾਮਣਾ ਦੇ ਵਿੱਚ। ਐਨ ਵਧੀਆ ਫਸਟ ਕਲਾਸ ਬਣਦੇ ਆ। ਤੇ ਇਹਨੂੰ ਆਪਾਂ ਲਾ ਦੇਣਾ 30 ਸੈਕਿੰਡ ਲਈ, ਫਿਰ ਪਾ ਕੇ ਖਾਂਦੇ ਆ। ਲਓ ਜੀ, ਸੈਕਿੰਡ ਹੋ ਗਏ ਪੂਰੇ ਤੇ ਹਜੇ ਹੋਈਆਂ ਨਹੀਂ ਗਰਮ। ਕਈ ਵਾਰੀ 30 ਸੈਕਿੰਡ ਆਪਾਂ ਹੋਰ ਲਾ ਦਿੰਨੇ ਆ। ਹੋਈਆਂ ਸੀ ਬਹੁਤ ਥੋੜੀਆਂ ਗਰਮ, ਤੇ ਕਿਉਂਕਿ ਫਰਿੱਜ ਚੋਂ ਕੱਢੀਆਂ ਸੀ ਨਾ, ਇਸ ਕਰਕੇ ਆਪਾਂ ਫਿਰ 30 ਸੈਕਿੰਡ ਦੁਬਾਰਾ ਲਾਤੇ ਆ। ਤੇ ਲਓ ਜੀ, 2, 1, 0। ਤੇ ਲਓ ਜੀ, ਹੁਣ ਹੋ ਗਈਆਂ, ਹਾਂ, ਹੁਣ ਹੋ ਗਈਆਂ ਜੀ ਗਰਮ। ਤੇ ਇਹਨਾਂ 'ਚ ਫਿਰ ਨਾ ਥੋੜਾ ਮਿੱਠਾ ਨਿਕਲ ਜਾਂਦਾ ਬਾਹਰ ਤੇ ਹੋ ਜਾਂਦੀਆਂ ਆ ਥੋੜੀਆਂ ਜਿਹੀਆਂ ਫਿੱਕੀਆਂ, ਤੇ ਫਿਰ ਖਾਣ ਦਾ ਮਜ਼ਾ ਆਉਂਦਾ ਜੀ। ਚਲੋ ਠੀਕ ਆ ਜੀ, ਪਾਉਂਦੇ ਆ ਹੁਣ ਪਲੇਟਾਂ 'ਚ ਤੇ ਫਿਰ ਦਿਖਾਉਂਦੇ ਆ। ਹਾਂਜੀ, ਲਓ ਜੀ, ਪਾ ਲੀਆਂ ਜੀ ਪਲੇਟ 'ਚ। ਤੇ ਲਓ ਜੀ, ਗੁਲਾਬ ਜਾਮਣਾ ਲੈਂਦੀਆਂ ਸੀ ਕਰਕੇ ਗਰਮ। ਦੇਖੋ ਜੀ, ਲਓ ਜੀ, ਖਾਓ ਤੇ ਦੱਸੋ ਕਿੱਦਾਂ ਦੀਆਂ ਆ। ਮੰਮੀ ਨੇ ਇੱਕੋ ਹੀ ਖਾਣੀ ਆ, ਕਹਿੰਦੇ ਇੱਕੋ ਹੀ ਖਾਣੀ ਆ। ਤੇ ਹਜੇ ਡੇਢ ਪਈ ਆ ਹੋਰ ਗੁਲਾਬ ਜਾਮਣ। ਮੈਂ ਵੀ ਕੀਤੀ ਨਹੀਂ ਗਰਮ। ਖਾਓ, ਦੇਖੋ ਤੇ ਟੇਸਟ ਦੇਖੋ। ਦੇਖੋ ਕਿ ਹੋਈ ਗਰਮ? ਨਹੀਂ ਹੋਈ ਗਰਮ? 1 ਮਿੰਟ ਲਾਈ ਯਾਰ।
ਹੋਰ ਕਰੀਏ ਗਰਮ ਫਿਰ?
ਨਹੀਂ ਹੋਈਆਂ, ਕਰ ਲਓ।
ਠੀਕ ਆ ਤਾਂ ਚਲੋ ਠੀਕ ਆ ਜੀ। ਹਾਂਜੀ, ਕਿੱਦਾਂ ਦੇ ਲੱਗੇ ਗੁਲਾਬ ਜਾਮਣ?
ਅੱਜ ਪਾਪਾ ਨੇ ਪਾਪਾ ਨੇ ਮੰਮੀ ਨੂੰ ਆਪਣੇ ਹੱਥਾਂ ਨਾਲ
ਤੇ ਗੋਪਰਾ ਵੀ ਖਾ ਲਿਆ।
ਹਾਏ, ਫਿਰ ਕੀ ਹੋ ਗਿਆ ਮੰਮਾ ਨੂੰ ਆਪਣੇ ਹੱਥਾਂ ਨਾਲ ਖਵਾਇਆ ਤੇ?
ਇਹਨਾਂ ਨੇ ਮੈਨੂੰ ਜਦੋਂ ਸਾਡਾ ਵਿਆਹ ਹੋਇਆ ਸੀ ਉਦੋਂ ਖਿਲਾਇਆ ਸੀਗਾ ਆਪਣੇ ਹੱਥ ਨਾਲ ਇੱਕ ਚਮਚ।
ਅੱਜ ਤਾਂ ਮੈਂ ਖਵਾਇਆ ਨਾ ਫਿਰ, ਅੱਜ ਮੈਂ ਫੇਰ ਖਵਾਇਆ ਨਾ।
ਉਹ ਵੀ ਵਾਲੇ ਦੇ ਕਹਿਣ ਤੇ।
ਉਹ ਅੱਜ ਮੈਂ ਆਪਣੀ ਮਰਜ਼ੀ ਨਾਲ ਖਵਾਇਆ ਨਾ ਫਿਰ।
ਮੈਂ ਨਹੀਂ ਸੀ ਖਾਣਾ।
ਓਕੇ ਓਕੇ, ਨਿਆਣੇ ਜੋ ਮਰਜ਼ੀ ਕਹੀ ਜਾਂ, ਨਿਆਣੇ ਦੇ ਕਹਿਣ ਤੇ ਥੋੜ੍ਹਾ ਚਾਹੀਦਾ ਸੀ। ਹਾਂ।
6 ਵੱਜ ਚੱਲੇ ਆ।
ਇਹ ਹਾਏ ਕਿੰਨੇ ਸੋਹਣੇ ਫੁੱਲ ਆ, ਦੇਖੀ ਉਧਰ ਉਹ।
6 ਵੱਜ ਚੱਲੇ ਆ ਹੁਣ ਤੇ ਮੰਮੀ ਸੋ ਕੇ ਉੱਠੇ ਆ। ਮੰਮਾ ਦਾਦੀ ਤੋਂ ਤੇ ਸੋ ਗਏ ਸੀਗੇ ਤੇ ਦੀਦੀ ਤੇ ਮੈਂ ਲੜਦੇ ਪਏ ਸੀਗੇ।
ਮਾਰ ਲਈ।
ਤੇ ਹੁਣ ਮੰਮਾ ਨੇ ਮਾਰ ਲਏ ਕੱਪੜਿਆਂ ਦੀ ਤਹਾਂ। ਮੈਂ ਦਿਲ ਕਰਦਾ ਮੈਂ ਕੱਲ ਛੁੱਟੀ ਕਰ ਲਾਂ।
ਕਿਉਂ?
ਕੱਲ ਮੇਰੀ ਬੈਸਟ ਫਰੈਂਡ ਨੇ ਨਹੀਂ ਜਾਣਾ।
ਕੋਈ ਗੱਲ ਨੀ, 2 ਦਿਨ ਅੱਗੇ ਅੱਗੇ ਹੋ ਗਏ, ਸਕੂਲ ਨਹੀਂ ਗਏ ਤੁਸੀਂ, ਚਲੋ।
ਦੀ ਤੁਸੀਂ ਆ ਜਾਓ ਮੇਰੇ ਨਾਲ ਸਕੂਲ।
ਲੈ ਪਾਈ ਕੱਢੀ।
ਦੀਦੀ ਲੱਗੂਗੀ ਫਨੀ ਫਨੀ। ਤੇ ਅੱਜ ਅਸੀਂ ਡਿਸਾਈਡ ਕੀਤਾ ਮੈਂ ਦੀਦੀ ਨੇ ਕਿ ਅਸੀਂ ਪਾਰਕ ਜਾਣਾ ਹੈ।
ਚੱਲ।
ਯਾਰ ਦੀਦੀ ਤੁਸੀਂ ਮੰਮਾ ਨੂੰ ਰੋਜ਼ ਮਨਾ ਕਰ ਦਿੰਦੇ ਆ।
ਜਾ ਹੋਣਾ ਬੱਲੂ ਨਾ।
ਰੋਜ਼ ਹੀ ਕਹਿ ਦਿੰਦੇ ਮਾਸੀ ਨਹੀਂ ਜਾਣਾ।
ਅੱਜ ਨਹੀਂ ਜਾ ਹੋਣਾ ਹੈਗਾ।
ਤੇ ਮੰਮਾ ਯਾਰ ਐਟਲੀਸਟ ਥੋੜਾ ਸਾਡੇ ਤੇ ਫੀਲਿੰਗਸ ਨਾਲ ਖੇਲੋ ਨਾ ਨਾ ਇਦਾਂ।
ਅੱਜ ਨਹੀਂ ਜਾ ਹੋਣਾ ਹੈਗਾ ਤਾਂ ਮੈਂ ਤਾਂ ਅੱਗੇ ਤੈਨੂੰ ਪਤਾ ਕਿਤੇ ਮਾੜੇ ਜਾਏ ਮੈਂ ਥਕਾਵਟ ਬਹੁਤ ਹੋ ਜਾਂਦੀ ਆ, ਦਾ ਪੁੱਠਿਆ ਨਹੀਂ ਜਾਂਦਾ ਹੈਗਾ। ਮੈਂ ਸੂਟ ਸੀਣਾ ਸੀਗਾ ਪਰਸੋਂ, ਪਾਉਂਗੀ ਕੀ? ਕੱਲ ਦਾ ਦਿਨ ਆ ਵਿੱਚ ਇੱਕ, ਕੱਲ ਦਾ ਇੱਕ ਦਿਨ ਹੁਸੀ ਹੋ ਜਾਊਗਾ ਨਾ ਸਲਵਾਰ ਸੀ।
ਕੱਲ ਮੈਂ ਛੁੱਟੀ ਕਰ ਲੈਂਦੀ ਸਕੂਲੋਂ ਫਿਰ।
ਤੂੰ ਸਕੂਲੇ ਜਾ ਕੱਲ ਨੂੰ ਭੈਣੇ।
ਸਲਵਾਰ ਦਿੱਤੀ ਸੀ ਨਹੀਂ ਹੋਏ।
ਮੈਂ ਕਰਦੀ ਆ ਫੋਨ ਉਹਨੂੰ ਸੰਤੋਸ਼ ਨੂੰ, ਉਹਨੂੰ ਪੁੱਛਦੀ ਕੁੜੀ ਆ ਗਈ ਤੇ ਨਾ ਇਹਨਾਂ ਮਿਲ ਜੂਗੀ।
ਚਲੋ ਸੀ ਲਓ ਫਿਰ ਕੱਪੜੇ। ਕੱਪੜੇ ਕੱਪੜੇ ਨਹੀਂ ਨਹੀਂ
ਜੈਂਪਰ ਬਣਾ ਲੂੰਗੀ ਨਾ ਫਿਰ।
ਤੇ ਹਾਂ ਲਾ ਲਓ ਫਿਰ ਕੱਪੜਿਆਂ ਦੀ। ਚਲੋ।
ਚਾਹ ਪੀਣੀ ਆ ਵਧੀਆ ਜੀ ਇੱਕ ਵਾਰੀ ਫੰਨੀ ਦਾ।
ਹੋਰ ਚਲੋ ਠੀਕ ਆ।
ਦਾੜ ਦੁਖਦੀ ਪਈ। ਚਲੋ ਚਾਹ ਪੀਣੀ ਆ ਹੁਣ ਇੱਕ ਵਾਰੀ ਵਧੀਆ ਜੀ।
ਦਾਦੀ ਬਣਾਓਗੀ?
ਬਣਾਉਣਾ ਕੁਛ ਨਹੀਂ, ਆਟਾ ਵੀ ਗੁੰਨਿਆ ਪਿਆ, ਦਾਲ ਪਈ ਆ ਸਾਬਤੀ ਮੂੰਗੀ ਕੱਲ ਵਾਲੀ, ਉਹਦੇ ਨਾਲ ਰੋਟੀ ਖਾਵਾਂਗੇ।
ਕੱਲ ਵਾਲੀ ਰੋਟੀ ਖਾਵਾਂਗੇ।
ਸਵੇਰੇ ਤੈਨੂੰ ਸਕੂਲੇ ਪਾ ਦੇਣੇ ਟਿਫਨ
ਸੁੱਕੇ ਆਲੂ।
ਆਲੂ ਤੁੜਕ ਦੇਣੇ ਮੈਂ ਸਵੇਰੇ ਸਵੇਰੇ ਉੱਠ ਕੇ।
ਹੋਰ।
ਗੋਪੀ ਦੀ ਜਾਣੀ, ਗੋਪੀ ਦੀ ਜਾ ਸਕਦੀ।
ਨਹੀਂ ਗੋਪੀ।
ਆਲੂ ਤੁੜਕ ਦੂੰਗੀ ਸਵੇਰੇ ਸਵੇਰੇ ਇਹਨੂੰ।
ਗੋਭੀ ਨਹੀਂ।
ਕੁਝ ਹੋਰ ਬਣਾਵਾਂਗੇ, ਕੋਈ ਚਾਵਲ, ਉਹ ਚਾਵਲ ਕਹਿ ਗਿਆ, ਸਰਸੋਂ ਸਰਸੋਂ ਚਾਵਲ ਨਹੀਂ, ਚਾਵਲ ਨਹੀਂ।
ਬਿਰਿਆਨੀ। ਹੋ ਦੀਦੀ ਹੋ।
ਚਲੋ ਦੇਖਦੇ ਹਾਂ।
ਮੰਮਾ ਜੀ ਦੇਖਦੀ ਹੋ ਕਰਦੀ ਆ। ਚਲੋ ਠੀਕ ਆ ਫਿਰ ਗਾਇਜ਼।
ਘਰੇ ਤੇ ਟਾਈਮ ਹੋ ਗਿਆ 6:15 ਦਾ ਤੇ ਇੱਧਰ ਲੱਗੀ ਹੋਈ ਆ ਮਾਂ ਆਪਣੀ ਨਾਲ ਖੱਪ ਪਾਉਣ। ਹੈੱਡਫੋਨ ਲੈ ਗਿਆ ਕਿੰਨੇ ਦੇ? ਮੈਂ ਵੀ ਲਿਆ ਕੇ ਦੇਣੇ ਹੈੱਡਫੋਨ ਯਾਰ, ਤੁਹਾਡੀ ਮਾਂ ਨੂੰ ਲਿਆ ਕੇ ਦੇਣੇ ਹੈੱਡਫੋਨ।
750 ਦੇ।
ਹੂੰ ਮਨਪ੍ਰੀਤ।
ਬੰਦ ਕਰਿਓ, ਬੰਦ ਕਰਿਓ।
ਇੱਕ ਮਿੰਟ, ਇੱਕ ਮਿੰਟ ਰੁਕ ਜਾ, ਸਬਰ ਕਰ ਲਾ।
ਹਾਂਜੀ।
ਮੈਂ ਕਿਹਾ ਵੀ ਤੈਨੂੰ ਵੀ ਲਿਆ ਕੇ ਦੇਣੇ ਹੈੱਡਫੋਨ ਮੈਂ ਵਧੀਆ, ਤਾਂ ਕਿ ਨਾ ਜਦੋਂ ਤੂੰ ਉੱਥੇ ਬਹਿ ਕੇ ਮੇਰੇ ਲਾਗੇ ਬਹਿ ਕੇ ਕੰਨਾਂ 'ਚ ਹੈੱਡਫੋਨ ਲਾ ਕੇ ਦੇਖੇ, ਮੈਂ ਟੀਵੀ ਆਰਾਮ ਨਾਲ ਦੇਖ ਸਕਾਂ।
ਮਾਰੋ ਮਾਰੋ।
ਫੇ ਜਦੋਂ ਤੂੰ ਫੋਨ ਦੇਖਦੀ ਹੁੰਦੀ ਨਾ, ਮੈਨੂੰ, ਮੇਰੀ ਗੱਲ ਸੁਣ, ਜਦੋਂ ਤੂੰ ਫੋਨ ਦੇਖਦੀ ਮੈਨੂੰ ਟੀਵੀ ਬੰਦ ਕਰਨਾ ਪੈਂਦਾ ਨਾ।
ਇਦਾਂ ਕਾਹਤੇ ਕਿਹਾ ਮੇਰੇ ਕੋਲ?
ਮੇਰੇ ਕੋਲ ਬਹਿ ਕੇ ਦੇਖੀ ਨਾ।
Once more.
ਫਿਰ ਟੀਵੀ ਬੰਦ ਕਰਨਾ ਪੈਂਦਾ ਨਾ ਮੈਨੂੰ।
Once more.
ਕਾਹਤੇ ਕਿਹਾ ਮੇਰੇ ਕੋਲ ਬਹਿ?
ਚਲੋ।
ਬਹਿਣਾ ਹੀ ਨਹੀਂ ਅੱਜ ਤੋਂ ਤੁਹਾਡੇ ਕੋਲ ਬਹਿਣਾ ਕੈਂਸਲ।
ਨਹੀਂ ਨਹੀਂ ਨਹੀਂ, ਇਦਾਂ ਨਹੀਂ ਹੋ ਸਕਦਾ, ਇਦਾਂ ਨਹੀਂ ਹੋ ਸਕਦਾ ਕਦੇ ਵੀ।
ਆਹ ਦੇਖੋ, ਮੈਨੂੰ ਕੰਮ ਆ ਗਿਆ ਹੈ ਹੁਣ ਕੱਪੜਿਆਂ ਦਾ।
ਚਲੋ ਵਧੀਆ ਆ ਗਿਆ ਤੇ।
ਹੈਂ?
ਚਲੋ।
ਚਾਰ ਪੈਸੇ ਕਮਾ ਲਈਏ।
ਬਿਲਕੁਲ ਬਿਲਕੁਲ ਬਿਲਕੁਲ, ਚਲੋ।
ਚਾਰ ਪੈਸੇ ਜੋੜ ਲਈਏ।
ਬਿਲਕੁਲ ਬਿਲਕੁਲ। ਮੰਮੀ, ਮੰਮੀ, ਮੰਮੀ ਚਾਹ ਬਣਾਉਂਦੇ?
ਚਾਹ ਬਣਾਉਂਦੇ ਪਏ।
ਮੈਂ ਵੀ ਪੀਊਂਗਾ ਚਾਹ ਯਾਰ ਮਾੜੀ ਜੀ। ਹਾਂਜੀ, ਚਾਹ ਬਣਾ ਰਹੇ ਹੋ?
ਚਾਹ, ਹਾਂ।
ਚਲੋ ਬਣਾਓ।
ਅਸੀਂ ਬਣਾਉਣ ਲੱਗੇ ਤਿੰਨ ਜਣੇ।
ਅੱਛਾ।
ਹਰਮਨ ਆ ਗਿਆ, ਕਹਿੰਦਾ ਮੈਂ ਵੀ ਪੀਣੀ, ਫਿਰ ਪਾਣੀ ਵਿੱਚ ਪਾਇਆ।
ਅੱਛਾ।
ਹੁਣ ਤੂੰ ਆਇਆ, ਹੋਰ ਵਿੱਚ ਪਾਇਆ, ਦੁੱਧ ਪਾਇਆ।
ਓਕੇ, ਚਲੋ ਲੈ ਆਓ ਅੰਦਰ ਬਣਾ ਕੇ। ਭਗਦੜ ਮਚੀ ਪਈ ਘਰ 'ਚ, ਕੀ ਗੱਲ ਆ?
ਕੈਂਚੀ ਨਹੀਂ ਲੱਭਦੀ।
ਕਿਹੜੀ ਕੈਂਚੀ? ਕਿਹੜੀ, ਜਿਹੜੀ ਉਹ ਕਟਿੰਗ ਕਰਦੀ?
ਤੇਰੀ ਕੈਂਚੀ ਨੀ ਜਿਹੜੀ ਹੈਗੀ, ਉਹ ਪਿੱਤਲ ਦੀ ਹੱਥੀ ਵਾਲੀ ਆ।
ਆਹੋ।
ਇਹ ਪਤਾ ਕੀ ਕਰਦੀ ਆ, ਕਾਗਜ਼ ਕੱਟਣ ਨੂੰ ਕੈਂਚੀ ਲੈ ਰੱਖਿਆ ਉੱਥੇ ਮਾਈਕ੍ਰੋਵੇਵ 'ਚ।
ਆ ਲੈ ਪਹਿਲਾਂ ਲਾਈਨਿੰਗ, ਰੀਲ ਤੇ ਇੱਕ ਮੈਗੀ। ਠੀਕ ਆ ਜੀ, ਤੇ ਲੱਭੋ ਤੁਸੀਂ ਕੈਂਚੀ ਕੁੰਚੀ ਕਿੱਥੇ, ਤੇ ਮੈਂ ਜਾਣਾ ਦੁਕਾਨੇ, ਫਿਰ ਮੈਂ ਮੁੜ ਕੇ ਆਉਣਾ ਹੈ।
ਇਹ ਜੋੜੀ ਆ ਨਾ ਜਿਹੜੀ ਇਹ।
ਆਹੋ।
ਆ ਲੈ, ਇੱਧਰ ਆਓ, ਆਓ, ਆ ਟੰਗੀ ਆ ਦੇਖ ਲਓ। ਰਸੋਈ ਵਿੱਚ ਕਿੱਦਾਂ ਆਈ ਆ ਇਹ ਕੈਂਚੀ?
ਰਸੋਈ 'ਚ ਟੰਗਣ ਦਾ ਕੀ ਕੰਮ ਇਹ?
ਮੈਂ ਦੇਖੋ, ਦੇਖੋ, ਖਲਾਰਾ ਦੀਦੀ ਚੱਕਦੀ ਆ, ਬਰਸ਼ ਦੀਦੀ ਧੋਂਦੀ ਆ, ਸਭ ਕੁਝ ਦੀਦੀ ਖਲਾਰਾ ਚੱਕਦੀ ਆ।
ਮੈਂ ਟੰਗੀ ਹੋਣੀ ਆ, ਮੈਂ ਤਾਂ ਗਲਤੀ ਨਾਲ ਟੰਗ ਹੋਈ।
ਲਓ, ਮੰਨ ਗਈ, ਮੰਨ ਗਈ, ਮੰਨ ਗਈ।
ਇਹ ਜੋੜੀ ਮਰਜ਼ੀ ਦੇ ਰੱਖ।
ਓ, ਮੈਂ ਤਾਂ ਕੁਝ ਕੀਤਾ ਵੀ ਨਹੀਂ, ਮੈਂ ਤਾਂ ਕੁਝ ਕੀਤਾ ਵੀ ਨਹੀਂ।
ਚਲੋ ਜਾਨਾ ਮੈਂ, ਹੈ ਏ ਜਾਨਾ ਮੈਂ। ਟਾਈਮ ਹੋ ਗਿਆ 8:30 ਤੇ ਆਪਾਂ ਆ ਗਏ ਘਰ। ਤੇ ਇੱਧਰ ਮੈਡਮ ਜੀ ਲੱਗੇ ਹੋਏ ਆ ਜੀ ਸੂਟ ਸੀਨ ਆਪਣਾ, ਕਿਉਂਕਿ ਵਿਆਹ ਜਾਣਾ ਸੀ 5 ਤਰੀਕ ਨੂੰ ਵਾਈਟ ਸਪੋਰਟ ਪੈਲਸ। ਤੇ ਕਹਿੰਦੇ ਸੂਟ ਨਵਾਂ ਪਾ ਕੇ ਜਾਣਾ। ਮੈਂ ਕਿਹਾ ਲੋ ਜੀ, ਨਵਾਂ ਆਪਾਂ ਲਿਆਤਾ, ਨਾਲ ਹੀ ਆਪਾਂ ਸੀਓ ਹੁਣ। ਸੀ ਆਪ ਹੀ ਲੈਣਾ ਇਹਨਾਂ ਨੇ। ਮੈਨੂੰ ਬਹੁਤ ਸੌਖਾ, ਨਹੀਂ ਤਾਂ ਬਾਹਰੋਂ ਸਵਾਵਾਂ ਤਾਂ ਸਵਾਈ ਬਹੁਤ ਲੈਂਦੇ। ਸੂਟ ਲੈ ਕੇ ਦੇਣ ਦਾ ਦੁੱਖ ਨਹੀਂ ਲੱਗਦਾ, ਸਵਾਈ ਦਾ ਬਹੁਤ ਔਖਾ ਲੱਗਦਾ।
ਇਹ ਸੱਚੀ ਸਵਾਈਆਂ ਬਹੁਤ।
ਸਵਾਈ ਦਾ ਬਹੁਤ ਔਖਾ ਲੱਗਦਾ।
ਰੁਪਈਆ ਲੈਂਦੇ ਆ।
ਚਲੋ।
ਲਾਈਨਿੰਗ ਗਾਹਕ ਦੀ, ਕਸਟਮਰ ਦੀ।
ਚਲੋ ਸੀਓ ਤੁਸੀਂ ਉਧਰ, ਮੈਂ ਦੇਖਦਾ ਨਿਆਣੇ ਕੀ ਕਰਦੇ ਆ।
ਸ਼ੁਕਰ ਕਰੋ ਸਾਨੂੰ ਸੀਣੇ ਆਉਂਦੇ ਆ।
ਆਹ, ਨਿਆਣੇ ਦੇਖਦਾ ਕੀ ਕਰਦੇ ਆ। ਹਾਂਜੀ ਮਾਤਾ ਜੀ, ਤੁਸੀਂ ਕੀ ਕਰ ਰਹੇ ਹੋ? ਤੜਕਾ ਲਾਇਆ ਦਾਲ ਨੂੰ? ਚਲੋ ਇੱਧਰ ਦੇਖਦੇ ਨਿਆਣੇ ਕੀ ਕਰਦੇ ਆ ਹੁਣ। ਲਓ ਜੀ, ਨਿਆਣੇ ਦੇਖੀਏ ਕੀ ਕਰਦੇ ਆ। ਹਾਂਜੀ, ਤੁਸੀਂ ਕਰਨ ਹੈ ਜੀ?
ਅਸੀਂ ਘਰ ਤੋਂ ਬਸ ਵੀਡੀਓ ਬਣਾ ਰਹੇ ਸੀ, ਬਟ ਹੁਣ ਗਾਣੇ ਬੰਦ ਕਰ ਦਿੱਤੇ ਸੀ।
ਉਹ ਫਿਰ ਗਾਣਾ ਤਾਂ ਬੰਦ ਕਰਾਏ ਨਾ ਫਿਰ, ਇਹ ਤਾਂ ਕਾਪੀਰਾਈਟ ਆ ਜਾਂਦਾ। ਮੈਂ ਹੁਣ ਆਇਆ ਸੀ ਘਰੇ, ਮੈਂ ਕਿਹਾ ਚੱਲ ਦੇਖਾਂ ਕੀ ਕਰਦੇ ਆ। ਚਲੋ ਕਰੋ ਤੁਸੀਂ ਇੰਜੋਇਮੈਂਟ ਆਪਣਾ।
ਬੂਹਾ ਬੰਦ।
ਬੂਹਾ ਬੰਦ। ਲਓ ਭੈਣ ਜੀ, ਬੂਹਾ ਬੰਦ ਕਰਤਾ। ਮੈਂ ਕਿਹਾ ਲਓ ਜੀ ਭੈਣ ਜੀ, ਬੂਹਾ ਬੰਦ ਕਰ ਦਿੱਤਾ ਜੀ। ਉਹ ਲੱਗੇ ਹੋਏ ਆ ਗਾਣੇ ਲਾ ਕੇ ਤੇ ਆਪਣੇ। ਚਲੋ ਆਪਾਂ ਵੀ ਇੱਧਰ ਬਹਿ ਕੇ ਟੀਵੀ ਦੇਖਦੇ ਥੋੜਾ ਜਿਹਾ।
ਚਲੋ ਲਾਓ।
ਲੱਗਾ ਲੱਗਾ ਲਾਉਣ ਮੈਂ।
ਕੁਛ।
ਹਾਂ।
ਤੈਨੂੰ ਕੋਈ ਦੇਖਣ ਥੋੜ੍ਹੀ ਦਿੰਦੇ ਆ।
ਆਹੋ, ਆਪਾਂ ਨੂੰ ਕਿੱਥੇ ਦੇਖਣ ਦਿੰਦੇ ਆ।
ਆਪਾਂ ਨੂੰ ਹੁਣ ਫਾਇਦਾ ਹੈ ਨਾ।
ਹਾਂ, ਜੇ ਉਧਰ ਬਹਿ ਕੇ ਉਹ ਦੇਖਦੇ, ਅਸੀਂ ਇੱਧਰ ਦੇਖ ਲੈਣਾ, ਜੇ ਇੱਧਰ ਦੇਖਦੀਆਂ ਪਈਆਂ ਆਪਾਂ ਉਧਰ ਦੇਖ ਲੈਣਾ।
ਯਾਰ ਤੁਸੀਂ ਬਾਹਰ ਉਹਦੇ ਵਿੱਚ ਭਰਨ ਲਈ ਸ਼ਬਦ ਕੀਤੇ ਨਹੀਂ ਹੈਗੇ ਯਾਰ ਵੀ ਸਵੇਰੇ ਸਵੇਰੇ।
ਓਹੋ, ਸ਼ਬਦ ਮੈਨੂੰ ਚੇਤਾ ਭੁੱਲ ਗਿਆ। ਨਹੀਂ ਕੀਤਾ ਹੈਗਾ ਮੈਂ ਨਿਤਨੇਮ ਮੈਂ ਸਵੇਰੇ ਦੇ ਇੱਥੇ ਲਾ ਦੇਣਾ, ਫਿਰ ਇੱਥੇ ਲਾ ਦੂੰ ਸਵੇਰੇ, ਉੱਥੇ ਭਰੂੰਗਾ ਮੈਂ, ਭਰੇ ਹੋਏ ਆ, ਮੈਨੂੰ ਯਾਦ ਭੁੱਲ ਗਿਆ ਦੁਕਾਨੇ ਜਾ ਕੇ ਪੈਨ ਡਰਾਈਵ 'ਚ ਪਾਉਣ ਦਾ।
ਹਾਂ, ਉੱਥੇ ਨਹੀਂ ਜਾਣਾ ਹੈਗਾ। ਚਲੋ ਠੀਕ ਆ।
ਹਾਂ, ਓਕੇ ਓਕੇ। ਲਓ ਮੈਂ ਟੀਵੀ ਲਾਉਂਦਾ ਹੁਣ। ਟਾਈਮ ਹੋ ਗਿਆ 9:20 ਤੇ ਹੁਣ ਲੱਗੇ ਆ ਜੀ ਆਪਾਂ ਦਾਲ ਨਾਲ ਰੋਟੀ ਖਾਣ। ਮੈਂ ਗੋਭੀ ਹੈਗੀ ਤੇ ਥੋੜੀ ਜਿਹੀ ਉਹ ਵੀ ਲਿਆਓ ਯਾਰ, ਫਿਰ ਗੋਭੀ ਨਾਲ ਲੈਣੀ ਥੋੜੀ ਜੀ। ਹਾਂਜੀ ਭਾਈ ਜੀ, ਤੁਸੀਂ ਖਾਣੀ ਰੋਟੀ? ਇਹ ਇੱਧਰ ਲੈ ਆਓ। ਇਹ ਰੋਟੀ ਖਾਣੀ ਆ ਤੁਸੀਂ?
ਨਾ ਨਾ ਨਾ।
ਖਾਣੀ ਨਹੀਂ? ਚਾਰ ਆਈਆਂ ਫਿਰ, ਇਹ ਕਿਹਦੀ ਕਿਹਦੀ ਹੋਈ ਫਿਰ? ਮੇਰੀ, ਰੂਬਲ ਦੀ, ਮੰਮੀ ਦੀ ਤੇ ਦਾਦੀ ਦੀ। ਠੀਕ ਆ ਜੀ, ਚਲੋ ਮਿਲਦੇ ਆ ਜੀ ਰੋਟੀ ਪਾਣੀ ਖਾ ਕੇ। ਹੁਣ ਆ ਗਏ ਹੋ ਜੀ? ਕਿੰਨਾ ਕੁ ਰਹਿ ਗਿਆ ਸੂਟ ਤੁਹਾਡਾ ਹੁਣ?
ਸਲਵਾਰ ਰਹਿ ਗਈ ਸੀਣ ਵਾਲੀ, ਪਹੁੰਚੇ ਪਹੁੰਚੇ ਰਹਿ ਗਏ ਬਣਾਉਣ ਵਾਲੇ, ਬਾਹਾਂ ਰਹਿ ਗਈਆਂ ਜੋੜਨ ਵਾਲੀਆਂ ਬਸ।
ਓਕੇ ਓਕੇ, ਚਲੋ ਮਤਲਬ ਪਰਸੋਂ ਜਾਣਾ ਫਿਰ ਹੋ ਜਾਣਾ ਤੇਰਾ।
ਹੁਣ ਮੈਂ ਦੇਖਦੀ ਹਾਂ, ਮੈਂ ਕੱਲ ਕਰ ਲੈਣਾ ਕੰਮ।
ਔਰ ਚਲੋ ਪਾਓ ਫਿਰ ਰੋਟੀ ਨਾਲ। ਮੈਨੂੰ ਯਾਰ ਗੋਭੀ ਦੀ ਸਬਜ਼ੀ ਸਪੈਸ਼ਲ ਮੈਨੂੰ ਬਹੁਤ ਟੇਸਟੀ ਲੱਗੀ ਹੈ, ਦਾਲ ਦੇ ਨਾਲ ਖਾਣੀ ਹੈ। ਦੁਪਹਿਰੇ ਚੇਤਾ ਭੁੱਲ ਗਿਆ ਦਾਲ ਨਾਲ ਖਾਣ ਨੂੰ, ਕਿਉਂਕਿ ਦਾਲ ਤੇ ਗੋਭੀ ਦੋ ਚੀਜ਼ਾਂ ਇਕੱਠੀਆਂ ਖਾਓ ਬਹੁਤ ਵਧੀਆ ਸਵਾਦ ਲੱਗਦੀਆਂ ਫਿਰ।
ਮੈਂ ਦਾਲ ਤਾਂ ਲੈਣੀ ਨਹੀਂ
ਚਲੋ ਪਾਓ ਫਿਰ, ਮਿਲਦੇ ਆ ਰੋਟੀ ਰਾਟੀ ਖਾ ਕੇ। ਹੈਂ, ਓਕੇ ਜੀ, ਓਕੇ, ਪਾਣ ਲੱਗਾ ਜੀ।
ਆ ਗੋਭੀ ਪਾ
10 ਵਜੇ ਹੋ ਗਏ 10 ਮਿੰਟ। ਹਾਂਜੀ ਭੈਣ ਜੀ, ਕਿੱਦਾਂ ਤਿਆਰੀਆਂ?
ਵਧੀਆ।
ਇੱਧਰ ਹੋ ਰਹੇ ਆ ਜੀ ਕੱਪੜੇ ਪ੍ਰੈਸ ਸਵੇਰੇ ਸਕੂਲ ਦੀ ਯੂਨੀਫਾਰਮ, ਤੇ ਹਰਮਨ ਹੁਣੀ ਬਣਾ ਰਹੇ ਉੱਪਰ ਅੱਜ ਵੀਡੀਓ, ਕਹਿੰਦੇ ਸਾਨੂੰ ਵੱਜ ਜਾਣੇ।
ਉਹਨੂੰ ਕਹਿਣਾ ਸੀਗਾ ਭਾਵੇਂ 6 ਪੈਕਟ, 6 ਬਹੁਤ ਹੋ ਗਏ, 8 ਪੈਕਟ ਉਹਨਾਂ ਲਈ।
ਉਹਨਾਂ ਨੇ ਆਪਣੇ ਹਿਸਾਬ ਨਾਲ ਲੈ ਆਣੇ ਜਿੰਨੇ ਖਾਣੇ ਆ,
ਦੋ ਭਾਈ ਆ।
ਨਹੀਂ, 8 ਪੈਕਟ ਦੋ ਪਏ, 8 ਪੈਕਟ ਬਹੁਤ ਹੋ ਗਏ।
ਉਹ ਆਪਣੇ ਖਾ ਲੈਣਗੇ ਜਿੰਨੇ ਲਿਆਉਣੇ, ਉਹਨਾਂ ਨੂੰ ਪਤਾ ਹੀ ਆ। ਤੇ ਨਹੀਂ ਸਾਰੀ ਸਾਰੀ ਜਾਊਗਾ।
ਸਰ ਜਾਊਗਾ ਉਹਨਾਂ ਦੇ, ਤਿੰਨ ਜਾਣੇ ਆ।
ਪੁੱਛਦਾ ਮੈਂ ਇੱਕ ਵਾਰੀ ਫਿਰ ਵੀ
ਉਹਦੇ ਤੂੰ ਸਾਰੇ ਜ਼ਿਆਦੇ ਲਿਆਣੇ ਆ, ਦੇਖ ਲੈ ਤੇਰੇ
ਤਿੰਨੇ ਕਹਿੰਦੇ ਆ ਮੈਗੀ ਖਾਣੀ ਆ।
ਪੁੱਛਦਾ ਮੈਂ। ਇਹ ਅੱਜ ਕੋਠੇ ਤੇ ਹੀ ਆ ਜੀ, ਇਹਨਾਂ ਨੇ ਬਣਾਉਣੀ ਆ ਵੀਡੀਓ। ਉਹ ਇਹ ਕਹਿੰਦੇ ਸਾਨੂੰ ਵੱਜ ਜਾਣੇ 12, ਤੇ ਚੱਲੇ ਸੀ ਮੈਗੀ ਲੈਣ, ਮੇਰੇ ਖਿਆਲ 'ਚ ਚਲੇ ਗਏ ਆ।
ਚਲੇ ਗਏ ਦੋ ਜਾਣੇ ਗਏ ਆ।
ਆਹੋ, ਉਹਨੂੰ ਫੋਨ ਕਰਕੇ ਪੁੱਛਦੇ ਆ ਵੀ ਓਨੀ ਲੈ ਆਇਓ ਜਿੰਨੀ ਤੁਹਾਡੇ ਸਰ ਜਾਵੇ। ਫੋਨ ਕੀਤਾ, ਫਿਰ ਫੋਨ ਕੱਟਿਆ, ਬਲੌਗ ਬਣਾਉਂਦੇ ਬਣਾਉਂਦੇ ਨੇ।
ਹਾਂ, ਇੱਕ ਮਿੰਟ, ਬੱਲੂ ਚੱਕ ਕੱਪੜੇ ਥੱਲੇ ਡਿੱਗੇ ਆ ਦਾ।
ਤੇ ਮੈਂ ਕਿਹਾ ਵੀ ਮੰਮੀ ਤੇਰੀ, ਮੈਂ ਕਿਹਾ ਮਾਂ ਤੇਰੀ ਕਹਿੰਦੀ ਵੀ ਓਨੇ ਕੁ ਲੈ ਆਇਓ ਜਿੰਨਾ ਕੁ ਤੁਹਾਡਾ ਸਰ ਜਾਵੇ। ਕਹਿੰਦਾ 5 ਪੈਕਟ ਲੈ ਕੇ ਆਉਣੇ। ਮੈਂ ਕਿਹਾ ਸਰ ਚਲੋ, ਕਹਿੰਦਾ ਫਿਰ ਮੈਂ ਆਪਣੇ ਹਿਸਾਬ ਨਾਲ ਦੇਖ ਲੈਂਦਾ ਆਪ ਹੀ।
ਇਦਾਂ ਨਹੀਂ ਤੁਸੀਂ ਕਹਿਣਾ ਸੀ, ਮੈਨੂੰ 6 ਕਹਿ ਕੇ ਗਿਆ ਸੀ, ਉਹਨੂੰ ਕਹਿਣਾ ਸੀ ਤੂੰ ਕਹਿੰਦਾ ਤੁਹਾਡਾ ਸਰ ਵੀ ਜਾਵੇ ਨਾ।
ਮੈਂ ਉਹਨੂੰ ਇਹ ਗੱਲ ਕਹੀ ਆ, ਮੈਂ ਕਿਹਾ 2 ਪੈਕਟ ਘਰ ਪਏ ਆ, ਤੁਸੀਂ ਕਿੰਨੇ ਲੈ ਕੇ ਆਉਣੇ?
ਹਾਂ,
ਕਹਿੰਦਾ 5। ਮੈਂ ਕਿਹਾ ਤੁਹਾਡੀ ਮਾਂ ਕਹਿੰਦੀ ਆ ਵੀ ਓਨੇ ਕੁ ਲੈ ਆਇਓ ਜਿੰਨਾ ਤੁਹਾਡਾ ਸਾਰਾ ਸਰ ਜਾਵੇ, ਵੱਧ ਲੈ ਆਓ ਚਾਹੇ। ਕਹਿੰਦਾ ਚਲੋ ਅਸੀਂ ਦੇਖਦੇ ਹਾਂ ਆਪਣੇ ਹਿਸਾਬ ਨਾਲ, ਜਿੰਨੇ ਲੋੜ ਹੋਗੀ ਆਪਣੇ ਹਿਸਾਬ ਨਾਲ ਲੈ ਆਵਾਂਗੇ। ਆਹ ਗੱਲ ਕਹੀ ਉਹਨਾਂ ਨੇ। ਤੇ ਇਹਨਾਂ ਨੇ ਵੱਜਣੇ ਅੱਜ 12, ਇਹਨਾਂ ਨੂੰ ਘਰੇ ਇੱਥੇ ਬਣਾਉਂਦੇ ਬਣਾਉਂਦੇ ਉੱਪਰ ਵੀਡੀਓ ਦਿਖਾਵਾਂਗੇ ਤੁਹਾਨੂੰ ਮਾੜਾ ਜਿਹਾ ਵਿੱਚ ਵਿੱਚ ਸ਼ੂਟ 'ਚ ਬਣਾ ਕੇ ਲਿਆਉਂਗਾ ਬਲੌਗ, ਫੇਰ ਆ ਕੇ ਐਂਡ ਕਰਾਂਗੇ ਬਲੌਗ ਦਾ। ਲੈ ਮੈਗੀ ਕਿੰਨੇ ਪੈਕਟ ਲੈ ਗਏ ਆ?
ਸੱਤ ਆ, ਦੋ ਪਹਿਲੇ ਪਏ ਸੀ, ਪੰਜ ਲਿਆਇਆ।
ਹਾਂ, 5 ਤੋਂ 2 7 ਹੋ ਗਏ। ਹਾਂਜੀ ਕਿੱਦਾਂ ਜੀ? ਮੈਂ ਉੱਪਰ ਦੇਖ ਕੇ ਆਉਣਾ ਕੀ ਕਰਦੇ ਪਏ ਆ।
ਮੈਂ ਕਿਹਾ ਦੇਖਾਂ ਉੱਪਰ ਕੀ ਕਰਦੇ ਪਏ ਓਏ, ਕੀ ਕਰਦੇ ਆ?
ਅਸੀਂ ਵੀਡੀਓ ਬਣਾਉਂਦੇ।
ਹਾਂਜੀ ਭਾਜੀ ਇੱਧਰ।
ਤੂੰ।
KILLVISH ਬਣਿਆ ਤੂੰ ਕਿ ਹੈ ਓਏ, KILLVISH ਬਣਿਆ ਤੂੰ ਕਹਿ ਅੰਧੇਰਾ ਕਾਇਮ ਰਹੇ।
ਮੇਰਾ ਕਿੱਧਰ ਆ ਕੀ ਕਰਦੇ ਆ?
ਤੁਹਾਨੂੰ ਟਾਈਮ ਲੱਗ ਜਾਣਾ।
ਬਾਵਾ ਅਸੀਂ ਮੈਗੀ ਖਾਣੀ ਪਹਿਲਾਂ, ਫੇਰ 12 ਵਜੇ ਸਾਨੂੰ।
ਚਲੋ, ਕਿਹੜੀ ਵੀਡੀਓ ਕਿਹੜੀ ਬਣਾ ਰਹੇ ਆ ਜਿਹੜੀ 12 ਵਜਣੇ?
ਦੋ ਵੀਡੀਓ ਬਣਾਉਣੀਆਂ ਆ।
ਓਕੇ ਓਕੇ,
ਟਾਈਮ ਲੱਗ ਜਾਣਾ ਜੀ।
ਚਲੋ ਠੀਕ ਹੈ ਜੀ। ਅੰਧੇਰਾ ਕਾਇਮ ਰਹੇ ਕਹਦੇ ਕਰੀ ਕਹਦੇ।
ਮੈਂ ਨਹੀਂ ਕਹਿਣਾ, ਮੇਰੀ ਵੀਡੀਓ ਨਹੀਂ ਬਣਾਈ ਜਾਂਦੇ।
ਨਹੀਂ ਨਹੀਂ, ਉਹ ਵੀਡੀਓ ਬਾਅਦ ਚੋਂ, ਪਰ ਜਿੱਦਾਂ ਤੂੰ ਮੇਰੀ ਗੱਲ ਸੁਣ, ਜਿੱਦਾਂ ਤੂੰ ਇਸ ਟਾਈਮ ਖੜਾ ਨਾ, ਇੱਕ ਵਾਰੀ ਕਹਦੇ ਅੰਧੇਰਾ ਕਾਇਮ ਰਹੇ।
ਦੂੰਗਾ ਤੇਰੀ ਮੈਂ। ਮੇਰਾ ਕੈਮਰੇ।
ਹਨੇਰਾ ਕਾਇਮ ਰਹੇ। ਪੰਜਾਬੀ ਜਿਹੜੀ ਮੰਮਾ ਹਿੰਦੀ 'ਚ ਬੋਲਣਾ ਸੀ ਜੀ। ਲੋ ਜੀ, ਇੱਧਰ ਹੁਣ ਬਣ ਰਹੀ ਹੈ ਮੈਗੀ। ਮੈਂ ਕਿਹਾ ਸੀ ਆਪਾਂ ਹੋ ਗਏ ਵਿਹਲੇ, ਆਪਾਂ ਮਾੜਾ ਮੋਟਾ ਕੋਈ ਟੀਵੀ ਟੂਵੀ ਦੇਖੀਏ, ਨਾਟਕ ਸ਼ਾਟਕ ਦੇਖੀਏ।
ਦੇਖਦੇ ਆ ਬਸ।
ਤੇ ਇੱਧਰ ਹੁਣ ਇਹਨਾਂ ਨੂੰ ਪਹਿਲਾਂ ਮੈਗੀ ਬਣਾ ਕੇ ਦੇਣੀ ਆ।
ਨਿਆਣਿਆਂ ਨੂੰ ਆਪ ਬਣਾਉਣ ਲੱਗਾ ਸੀਗਾ, ਕਹਿੰਦਾ ਤੁਸੀਂ ਜਾਓ, ਤੁਸੀਂ ਜਾ ਕੇ ਰੈਸਟ ਕਰੋ, ਮੈਂ ਬਣਾਉਣਾ ਹੈ। ਮੈਂ ਕਿਹਾ ਭਰਾਵਾ ਤੂੰ ਅੱਧੇ ਨਾਲੋਂ ਜ਼ਿਆਦਾ ਖਲਾਰਾ ਕਿਚਨ ਚ ਪਾ ਦੇਣਾ, ਸਾਰੀ ਸਾਫ਼ ਕੀਤੀ ਆ। ਉਹ ਇੰਨੀ ਕੜਾਈ ਚੱਕੀ ਆ, ਨਿੱਕੀ ਜਿਹੀ ਕੜਾਈ ਬਸ, ਇਹਦੀ ਕੜਾਈ ਵਿੱਚ 7 ਪੈਕਟ ਬਣ ਜਾਣੇ।
7 ਪੈਕਟ ਚ ਕਿੱਥੋਂ ਬਣ ਜਾਣੇ ਸੀਗੇ?
ਸਵਾਹ ਪਾਉਣਾ ਆਇਆ ਇਹਨੂੰ। ਮੈਂ ਕਿਹਾ ਮੈਂ ਤੈਨੂੰ ਬਣਾ ਕੇ ਤੇ ਆਵਾਜ਼ ਮਾਰਦੀ ਆ।
ਚਲੋ,
ਇਹ ਕਿਹੜਾ ਕਿਤੇ ਮਿੰਟ 'ਚ ਬਣ ਜਾਣੀ ਆ, ਪਹਿਲਾਂ ਪਾਣੀ ਨੂੰ ਰਿੱਝੂਗਾ ਪਾਣੀ, ਫਿਰ ਮਸਾਲਾ।
ਆਹੋ, ਟਾਈਮ ਲੱਗਣਾ ਇਹਨੂੰ ਬਣਨ ਨੂੰ।
ਹੋਰ ਕੀ।
ਚਲੋ ਆਜੋ ਫਿਰ ਅੰਦਰ, ਮੈਂ ਬਲੌਗ ਕਰਦਾ ਸੈੱਟ ਸਾਰਾ ਤੇ ਫਿਰ ਉਸ ਤੋਂ ਬਾਅਦ ਤੁਸੀਂ ਐਂਡ ਕਰਿਓ ਆ ਕੇ।
ਚਲ ਠੀਕ ਆ, ਚਲ
ਓਕੇ ਜੀ। 10:45 ਹੋ ਗਏ ਤੇ ਉਹ ਲੈ ਗਏ ਮੈਗੀ ਬਣਾ ਕੇ, ਬਣਾ ਕੇ ਦੇ ਦਿੱਤੀ ਆ, ਲੈ ਗਏ ਉੱਪਰ।
ਬਣਾ ਕੇ ਦੇ ਦਿੱਤੀ। ਭਾਂਡੇ ਭੁੰਡੇ ਵੀ ਚੱਕੇ ਹੀ ਸਾਰੇ।
ਚਲੋ ਵਧੀਆ, ਕਰੋ ਫਿਰ ਬਲੌਗ the and.
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਚਲੋ ਮਿਲਦੇ ਆ ਕੱਲ ਇੱਕ।
ਨਵੇਂ ਬਲੌਗ। ਅਰੇ ਗੋਰੀ ਬੜੀ ਲੱਗਣ ਡਈ ਆ।
ਮੈਂ ਹੈਗੀ ਗੋਰੀ।
<laughs> ਚਲੋ ਮਿਲਦੇ ਤੁਹਾਨੂੰ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.